ਰੱਬ ਦੇ ਪਿਆਰੇ ਮਹਾਪੁਰਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸੰਤੋ ਸਾਗਰ ਪਾਰ ਉਤਰੀਆ ਹੈ, ਕਹਿੰਦੇ ਤਰੇਗਾ ਕੋਈ ਸ਼ੱਕ ਨਹੀਂ, ਬਚਨਾਂ ਤੇ ਪਹਿਰਾ ਦੇਣ ਵਾਲਾ ਹੋਵੇ, ਮੁਰੀਦ ਹੋਵੇ। ਜਿਨ੍ਹਾਂ ਮਹਾਪੁਰਸ਼ਾਂ ਦਾ ਆਪਾਂ ਸਾਰੇ ਅੱਜ ਜਨਮ ਦਿਨ ਮਨਾ ਰਹੇ ਹਾਂ, ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ। ਦੁਆਬੇ 'ਚ, ਨਵੇਂ ਸ਼ਹਿਰ 'ਚ ਬਹੁਤ ਵੱਡਾ ਅਸਥਾਨ ਹੈ ਮਹਾਪੁਰਸ਼ਾਂ ਦਾ। ਤੁਹਾਡੇ 'ਚੋਂ ਬੜੀਆਂ ਸੰਗਤਾਂ ਨੇ ਦਰਸ਼ਨ ਕੀਤੇ ਹੋਣਗੇ, ਬੜਿਆਂ ਨੂੰ ਅਜੇ ਨਹੀਂ ਪਤਾ ਹੋਏ। ਉਹਨਾਂ ਦਾ ਨਾ ਇੱਕ ਸੇਵਾਦਾਰ ਹੁੰਦਾ ਸੀ ਸੁੰਦਰ ਸਿੰਘ, ਰਾਜਾ ਸਾਹਿਬ ਦਾ। ਇੱਕ ਦਿਨ ਰਾਜਾ ਸਾਹਿਬ ਉੱਥੇ ਮਜਾਰੇ ਬੈਠੇ, ਬਹੁਤ ਵੱਡਾ ਬਿਜ਼ਨਸ ਸੀ ਉਹਦਾ, ਬੜੀ ਜੈ ਜੈਕਾਰ, ਬੜੇ ਲੋਕ ਆਉਂਦੇ ਨੇ, ਸਰਕਾਰੇ ਦਰਬਾਰੇ ਬੜੀ ਜਲਦੀ, ਬਹੁਤ ਵੱਡਾ ਨਾਮ ਸੀ, ਜਾਣਦੇ ਹੋ, ਬੜਾ ਵੱਡਾ ਨਾਮ ਸੀ, ਬੜੀ ਜੈ ਜੈਕਾਰ ਸੀ ਇਲਾਕੇ 'ਚ, ਮੰਤਰੀ ਵਜ਼ੀਰ ਸਾਰੇ ਝੁਕਦੇ ਸੀ ਸੁੰਦਰ ਸਿੰਘ ਨੂੰ। ਕਹਿੰਦੇ ਇੱਕ ਦਿਨ ਰਾਜਾ ਸਾਹਿਬ ਆਏ ਬੈਠੇ ਮਜਾਰੇ, ਇੱਕ ਬਾਲਕ ਤੁਰਿਆ ਹੁੰਦਾ ਹੈ, ਬੱਚਾ, ਫਾਟੇ ਜਿਹੇ ਉਹਨੇ ਕੱਪੜੇ ਪਾਏ ਉਸ ਬਾਲਕ ਨੇ, ਫਾਟੀਆਂ ਲੀਰਾਂ, ਫਾਟੇ ਕੱਪੜੇ ਪਾਏ ਤੇ ਟੁੱਟੀਆਂ ਚੱਪਲਾਂ ਪੈਰਾਂ 'ਚ ਪਾਈਆਂ। ਰਾਜਾ ਸਾਹਿਬ ਦੇ ਕੋਲ ਬਹਿ ਗਿਆ ਕਿ ਉਹਨੇ ਮੱਥਾ ਟੇਕ ਕੇ ਸਿਜਦਾ ਕਰਕੇ ਕੋਲ ਬਹਿ ਗਿਆ। ਸੁਣਿਓ, ਜਦੋਂ ਰਾਜਾ ਸਾਹਿਬ ਦੇ ਕੋਲ ਬੈਠਿਆ ਮਹਾਰਾਜ ਨੇ, ਕੋਲ ਬੈਠਾ ਸੀ ਸੁੰਦਰ ਸਿੰਘ। ਸੁੰਦਰ ਸਿੰਘ ਅਮੀਰ ਸੀ ਬੜਾ, ਮਾਇਆ ਬੜੀ ਸੀ, ਬੜੀ ਜੈ ਜੈਕਾਰ ਸੀ। ਕੋਲ ਬੈਠਾ ਸੀ। ਰਾਜਾ ਸਾਹਿਬ ਕਹਿੰਦੇ ਕਹਿੰਦੇ ਸੁੰਦਰ ਸਿੰਘ, ਜੇ ਕਦੇ ਬੰਦੇ ਤੇ ਗਰੀਬੀ ਆ ਜਾਏ ਨਾ, ਐਂ ਰਮਜ ਦਿੱਤੀ, ਐਂ ਬੋਲੇ, ਜੇ ਬੰਦੇ ਤੇ ਗਰੀਬੀ ਆ ਜਾਏ, ਆ ਜਿਵੇਂ ਬਾਲਕ ਨੇ ਆ ਪਾਟੀਆਂ ਲੀਰਾਂ ਪਾਈਆਂ, ਟੁੱਟੀਆਂ ਚੱਪਲਾਂ ਪਾਈਆਂ, ਇਹੋ ਜਿਹੇ ਬਸਤਰ ਪਾ ਕੇ, ਇਹੋ ਜਿਹੀਆਂ ਚੱਪਲਾਂ ਪਾ ਕੇ ਦਿਨ ਕੱਟ ਲਈਦਾ ਹੁੰਦਾ ਹੈ। ਐਂ ਬੋਲੇ, ਇਹੋ ਜਿਹੀਆਂ ਚੱਪਲਾਂ, ਸਾਦਾ ਪਹਿਰਾਵਾ, ਉਹ ਦਿਨ ਕੱਢ ਲਈਦਾ ਹੁੰਦਾ ਹੈ ਜੇ ਗਰੀਬੀ ਆ ਜਾਏ ਕਿਤੇ। ਜਦੋਂ ਐ ਰਮਜ ਦਿੱਤੀ, ਸੁਣਿਓ, ਜਦੋਂ ਰਮਜ ਦਿੱਤੀ ਨਾ, ਕਹਿੰਦੇ ਰਾਜਾ ਸਾਹਿਬ ਨੇ ਐ ਬੋਲਾ ਛੱਡਿਆ ਤੇ ਉਹ ਜਿਹੜਾ ਬਾਲਕ ਸੀ ਸਿਰ ਤੇ ਹੱਥ ਰੱਖਿਆ, ਆਗਿਆ ਲੈ ਕੇ ਚਲਿਆ ਗਿਆ। ਕੁਛ ਸਮਾਂ ਪਿਆ, ਉਹ ਜਿਹੜਾ ਬੱਚਾ ਬਾਲਕ ਆਇਆ ਮਹਾਰਾਜ ਦੇ ਚਰਨਾਂ 'ਚ, ਉਹਦੀ ਗਰੀਬੀ ਅਮੀਰੀ 'ਚ ਬਦਲ ਗਈ।
ਹੁਣ ਸੁੰਦਰ ਸਿੰਘ ਦਾ ਇੰਨੇ ਖੂਹ ਸੀ, ਐਡੀ ਜੈ ਜੈਕਾਰ, ਐਡਾ ਨਾਮ, ਇਹਦਾ ਬਿਜ਼ਨਸ ਫਿੱਕਾ ਪੈਂਦਾ ਜਾਂਦਾ, ਦਿਨੋਂ ਦਿਨ ਥੱਲੇ ਆ ਗਿਆ, ਡਾਵਾਂਡੋਲ ਹੋ ਗਿਆ। ਅੱਜ ਕੁਛ ਕੱਲ ਕੁਛ, ਅੱਜ ਕੁਛ ਕੱਲ ਕੁਛ। ਅੱਛਾ, ਰਾਜਾ ਸਾਹਿਬ ਨੂੰ ਪਿਆਰ ਬੜਾ ਕਰਦਾ ਸੀ, ਇੰਨਾ ਪਿਆਰ ਕਰਨਾ ਉਹਨੇ, ਰੋਜ਼ ਮੱਥਾ ਟੇਕਣਾ, ਹਾਜ਼ਰੀਆਂ ਭਰਨੀਆਂ, ਘਰੋਂ ਪ੍ਰਸ਼ਾਦਾ ਬਣਾਉਣਾ, ਲੈ ਕੇ ਜਾਣਾ, ਬੜਾ ਪਿਆਰ ਕਰਨਾ। ਸਾਧ ਸੰਗਤ ਜੀ, ਸਮਾਂ ਲੰਘਿਆ, ਉਹ ਸੁੰਦਰ ਸਿੰਘ ਦੇ ਘਰ ਵਿੱਚ ਜਿੰਨਾ ਬਿਜ਼ਨਸ ਸੀ, ਖੂਹ ਸੀ, ਜ਼ਮੀਨ ਸੀ, ਮਾਇਆ ਸੀ, ਸਾਰੀ ਜਾਂਦੀ ਲੱਗੀ, ਕੁਛ ਨਹੀਂ ਬਚਿਆ। ਜਿੰਨੀ ਜ਼ਮੀਨ ਸੀ ਸਾਰੀ ਗਹਿਣੇ ਰੱਖੀ ਗਈ, ਮਾਇਆ ਗਹਿਣੇ ਰੱਖਤੀ, ਖੂਹ ਗਹਿਣੇ ਹੋ ਗਏ, ਜ਼ਮੀਨ ਗਹਿਣੇ ਹੋ ਗਈ, ਕੁਛ ਵੀ ਨਹੀਂ ਬਚਿਆ। ਸੁਣਿਓ, ਜਦੋਂ ਕੁਛ ਵੀ ਨਾ ਬਚਿਆ, ਇਹਦੇ ਘਰ ਵਾਲੀ ਨੇ ਆਖਿਆ, ਕਹਿੰਦੀ ਰਾਜਾ ਸਾਹਿਬ ਦੇ ਚਰਨਾਂ 'ਚ ਰੋਜ਼ ਜਾਂਦੇ ਆ, ਰਾਜਾ ਸਾਹਿਬ ਦੇ ਰੋਜ਼ ਜਾਂਦੇ ਆ, ਐਡਾ ਵੱਡਾ ਬਿਜ਼ਨਸ ਸਰਕਾਰੇ ਦਰਬਾਰੇ ਚੱਲਦੀ, ਵੱਡੇ ਵੱਡੇ ਲੋਕ ਸਤਿਕਾਰ ਕਰਦੇ, ਸਲਾਮਾਂ ਕਰਦੇ ਨੇ, ਅੱਜ ਆਪਾਂ ਨੂੰ ਪੁੱਛਦਾ ਕੋਈ ਨਹੀਂ। ਅਮੀਰੀ ਗਰੀਬੀ 'ਚ ਬਦਲ ਗਈ। ਸਾਧ ਸੰਗਤ, ਕਈ ਵਾਰ ਜ਼ਿੰਦਗੀ 'ਚ ਇਦਾਂ ਦਾ ਕੰਮ ਹੋ ਜਾਂਦਾ ਹੁੰਦਾ ਹੈ, ਬੰਦਾ ਡੋਲੇ ਨਾ, ਥਿੜਕੇ ਨਾ। ਸਾਡਾ ਹਾਲ ਕੀ, ਜੇ ਤਾਂ ਸਾਡਾ ਵੀਜ਼ਾ ਲੱਗ ਗਿਆ ਫੇਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਹਿੰਦੇ ਮਹਾਰਾਜ ਤੇਰਾ ਅਖੰਡ ਪਾਠ ਕਰਾਵਾਂਗੇ, ਜੇ ਨਾ ਲੱਗਿਆ, ਜਦੋਂ ਤੁਸੀਂ ਮਹਾਰਾਜ ਦੇ ਚਰਨਾਂ 'ਚ ਆ ਕੇ ਜੇ ਰੱਖ ਲਈ ਨਾ, ਫੇਰ ਕੋਈ ਕੰਮ ਨਹੀਂ ਹੋਣਾ। ਸਾਧ ਸੰਗਤ ਜੀ, ਜਦੋਂ ਮਹਾਰਾਜ ਅੱਗੇ ਹੱਥ ਜੋੜ ਕੇ ਇੱਕ ਵਾਰੀ ਕਹਿਤਾ, ਐ ਨਹੀਂ ਵੀ ਮਹਾਰਾਜ ਐ ਕਰ ਦਿਓ, ਕਿ ਸੱਚੇ ਪਾਤਸ਼ਾਹ ਕਰਨਾ ਵੀ ਤਾਂ ਤੁਸੀਂ ਏ, ਜੋ ਕਰਨ ਕਰਾਉਣ ਆਪੇ ਹੀ ਹੋ ਤੁਸੀਂ, ਜੋ ਕਰਨਾ ਤੁਸੀਂ ਕਰਨਾ, ਭਰੋਸਾ ਹੋਵੇ, ਸਿਦਕ ਹੋਵੇ। ਸਾਧ ਸੰਗਤ ਜੀ, ਸੁੰਦਰ ਸਿੰਘ ਦੇ ਘਰ ਵਾਲੀ ਕਹਿੰਦੀ ਕਹਿੰਦੀ ਰਾਜਾ ਸਾਹਿਬ ਨੂੰ ਮੰਨਦੇ ਵੀ ਆ। ਸੁਣਿਓ, ਐਡਾ ਵੱਡਾ ਧਨਾਢ ਬੰਦਾ ਸੁੰਦਰ ਸਿੰਘ, ਮਾਇਆ, ਗਹਿਣੇ, ਖੂਹ, ਜ਼ਮੀਨ, ਲੋਕੀ ਜੈ ਜੈਕਾਰਾਂ ਕਰਦੇ ਨੇ। ਸੁਣਿਓ, ਅੱਜ ਉਹ ਜਿਹੜਾ ਬਚਨ ਰਾਜਾ ਸਾਹਿਬ ਨੇ ਕੀਤਾ ਸੀ, ਕਹਿੰਦੇ ਜੇ ਮਾੜਾ ਸਮਾਂ ਆ ਜੇ ਟੁੱਟੀਆਂ ਚੱਪਲਾਂ ਪਾ ਕੇ ਦਿਨ ਕੱਟ ਲਈਦਾ ਹੁੰਦਾ। ਆਪਣੇ ਘਰ ਵਾਲੀ ਨੂੰ ਕਹਿੰਦਾ, ਭਾਗਵਾਨੇ, ਰਾਜਾ ਸਾਹਿਬ ਦੀ ਬਖਸ਼ਿਸ਼ ਕੋਈ ਉਹ ਪਰਖ ਹੋਣੀ ਕੋਈ ਆਪਣੀ, ਇਹਦਾ ਰਾਜਾ ਸਾਹਿਬ ਆਪ ਹੀ ਪਰਖਦੇ ਹੋਣੇ। ਲਾ ਲਾ ਕਸਵੱਟੀਆਂ ਪਰਖਦਾ ਏ ਰੱਬ, ਪਰਖਦਾ ਭਗਤਾਂ ਪਿਆਰਿਆਂ ਨੂੰ। ਕਦੇ ਇਤਿਹਾਸ ਪੜ੍ਹ ਕੇ ਵੇਖਿਓ ਮਹਾਂਪੁਰਸ਼ ਬਾਬਾ ਗੁਰਮੁਖ ਸਿੰਘ ਜੀ ਕਾਰਸੇ ਵਾਲਿਆਂ ਦਾ, ਧੰਨ ਮਹਾਂਪੁਰਸ਼ ਸੰਤ ਜੀ ਮਹਾਰਾਜ, ਧੰਨ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਬਾਬਾ ਬੀਰਮਦਾਸ ਜੀ ਮਹਾਰਾਜ। ਸਾਧ ਸੰਗਤ ਜੀ, ਉਦਾਂ ਹੀ ਥੋੜਾ ਏਡੀਆਂ ਵੱਡੀਆਂ ਸੇਵਾਵਾਂ ਲੈਂਦੀਆਂ।
ਕਦੇ ਪੜ੍ਹ ਕੇ ਵੇਖਿਓ ਮਹਾਂਪੁਰਸ਼ ਬਾਬਾ ਈਸ਼ਰ ਸਿੰਘ ਜੀ ਰਾੜੇ ਵਾਲੇ, ਰਾੜੇ ਵਾਲੇ ਮਾਤਾ ਦੀ, ਉਹ ਬਾਬਾ ਬੀਰਮਦਾਸ ਜੀ ਨੂੰ ਮਾਤਾ ਲੱਭਦੀ ਫਿਰਦੀ ਪ੍ਰਸ਼ਾਦਾ ਛਕਾਉਣ ਵਾਸਤੇ। ਬਚਨ ਹੀ ਦਿੱਤਾ ਸੀ ਇੱਕ, ਕਹਿੰਦੇ ਬੀਬੀ ਜਿਵੇਂ ਮੈਨੂੰ ਰੋਟੀ ਖਵਾਉਣ ਵਾਸਤੇ ਲੱਭਦੀ ਫਿਰਦੀ ਹੈ, ਤੇਰੇ ਪੁੱਤ ਨੂੰ ਰਾਜੇ ਮਹਾਰਾਜੇ ਲੱਭਿਆ ਕਰਨਗੇ। ਬਚਨ ਦਿੱਤਾ ਸੀ। ਸਾਧ ਸੰਗਤ ਲਾ ਲਾ ਕਸਵੱਟੀਆਂ ਪਰਖਦਾ ਏ ਰੱਬ, ਪਰਖਦਾ ਏ ਭਗਤਾਂ ਪਿਆਰਿਆਂ ਨੂੰ। ਇੰਨਾ ਧਨਾਢ ਸੁੰਦਰ ਸਿੰਘ ਮਾਇਆ ਵਾਲਾ, ਅੱਜ ਟੁੱਟੀਆਂ ਚੱਪਲਾਂ, ਕਹਿੰਦਾ ਭਾਗਵਾਨ ਨੇ ਜਾਣਾ ਕਿਤੇ ਨਹੀਂ, ਰੋਜ਼ ਰਾਜਾ ਸਾਹਿਬ ਦੇ ਜਾਇਆ ਕਰਾਂਗਾ, ਲੰਗਰ 'ਚ ਸੇਵਾ ਕਰਾਂਗਾ, ਨਾ ਮੈਂ ਕਿਤੇ ਪੁੱਛਾਂ ਤੇ ਨਾ ਮੈਂ ਕਿਤੇ ਜਾਵਾਂ। ਰਾਜੇ ਨੇ ਸਭ ਕੁਝ ਦਿੱਤਾ ਸੀ, ਰਾਜਾ ਲੈ ਗਿਆ, ਮੈਨੂੰ ਨਹੀਂ ਫਿਕਰ ਕੋਈ ਵੀ। ਇੰਨੀ ਗਰੀਬੀ ਆ ਗਈ, ਸੁਣਿਓ, ਸੁੰਦਰ ਸਿੰਘ ਤੇ ਇੰਨੀ ਗਰੀਬੀ ਆ ਗਈ, ਕਹਿੰਦੇ ਲੰਗਰ ਵਿੱਚ ਪ੍ਰਸ਼ਾਦਾ ਤਾਂ ਵਰਤਾਉਂਦਾ ਹੈ, ਜਦੋਂ ਘਰ ਨੂੰ ਜਾਂਦੇ ਉੱਥੇ ਹੀ ਖਾ ਲੈਂਦਾ, ਦੋ ਪ੍ਰਸ਼ਾਦੇ ਉੱਥੇ ਹੀ ਛਕ ਕੇ ਘਰ ਨੂੰ ਲੰਘ ਜਾਂਦਾ। ਕਈ ਵਾਰ ਘਰ ਪੱਕ ਜਾਂਦੀ, ਕਈ ਵਾਰ ਲੰਗਰ 'ਚ ਛਕ ਲੈਂਦਾ। ਘਰ ਵਾਲੀ ਨੇ ਕਹਿਣਾ ਰਾਜਾ ਸਾਹਿਬ ਤੁਸੀਂ ਰੋਜ਼ ਜਾਂਦੇ ਹੋ, ਬੇਨਤੀ ਕਰੋ। ਕਹਿੰਦਾ ਨਾ ਨਾ ਨਾ, ਬੇਨਤੀ ਥੋੜੀ ਕਰਨੀ, ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਵੀ ਤਾਂ ਪਤਾ ਹੈ। ਭਾਗਵਾਨੇ ਰਾਜਾ ਸਾਹਿਬ ਦੀ ਬਖਸ਼ਿਸ਼ ਵਿੱਚ ਕੋਈ ਘਾਟ ਨਹੀਂ, ਸਾਡੇ ਹੀ ਮਾੜੇ ਕਰਮ ਹੋਣਗੇ, ਰਾਜਾ ਸਾਹਿਬ ਨੂੰ ਨਹੀਂ ਮਾੜਾ ਕਹਿਣਾ। ਉਹ ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ,
ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ।
ਸੌਦੇ ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਉਹ ਗਈ
ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਆ
ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਸਾਧ ਸੰਗਤ ਜੀ ਦਿਨ ਰਾਤ ਸੇਵਾ ਕਰਦਾ ਹੈ ਸੁੰਦਰ ਸਿੰਘ। ਕਿੰਨੇ ਸਾਲ ਲੰਘ ਗਏ ਗਰੀਬੀ ਨਾਲ ਜੂਝਦੇ ਆ। ਸਾਧ ਸੰਗਤ ਜੀ ਆਮ ਤੋਂ ਖਾਸ ਬਣਨਾ ਤਾਂ ਸੌਖਾ ਹੈ, ਪਰ ਖਾਸ ਤੋਂ ਆਮ ਬਣਨਾ ਬੜਾ ਔਖਾ ਹੈ। ਹੁਣ ਜਿਹੜਾ ਬੰਦਾ ਪੰਜਾਹ ਲੱਖ ਦੀ ਗੱਡੀ 'ਚ ਨਿਕਲੇ ਤੇ ਬਾਅਦ ਵਿੱਚ ਉਹਨੂੰ ਸਾਈਕਲ ਤੇ ਜਾਣਾ ਪਵੇ, ਕਿਵੇਂ ਲੱਗੂ?
ਸੁੰਦਰ ਸਿੰਘ ਘਬਰਾਇਆ ਨਹੀਂ, ਕਹਿੰਦਾ ਰਾਜੇ ਦਾ ਦਰ ਨਹੀਂ ਮੈਂ ਛੱਡਣਾ, ਜੋ ਮਰਜ਼ੀ ਹੋ ਜਾਏ, ਭਗਵਾਨ ਨੇ ਤੂੰ ਵੀ ਸੇਵਾ ਕਰਿਆ ਕਰ। ਸਾਧ ਸੰਗਤ ਜੀ, ਇੰਨੀ ਸੇਵਾ। ਕਹਿੰਦੇ ਇੱਕ ਦਿਨ ਅੰਮ੍ਰਿਤ ਵੇਲੇ ਦਾ ਸਮਾਂ, ਸੁਣਿਓ, ਲੰਗਰ ਵਿੱਚ ਇਹ ਸੇਵਾ ਕਰਦਾ ਹੈ। ਲੰਮੇ ਸਮੇਂ ਬਾਅਦ ਰਾਜਾ ਸਾਹਿਬ ਦਿਆਲਤਾ ਦੇ ਘਰ ਜਾ ਗਏ। ਐਡੀ ਵੱਡੀ ਪਰਖ, ਇੰਨੀ ਗਰੀਬੀ, ਰਾਜਾ ਸਾਹਿਬ ਮਿਹਰ ਦੇ ਘਰ ਵਿੱਚ ਆਏ। ਕਹਿੰਦੇ ਅੰਮ੍ਰਿਤ ਵੇਲੇ ਦਾ ਸਮਾਂ, ਸੁਣਿਓ, ਅੰਮ੍ਰਿਤ ਵੇਲੇ ਦਾ ਸਮਾਂ, ਰਾਜਾ ਸਾਹਿਬ ਇੱਕ ਆਵਾਜ਼ ਲਾਉਂਦੇ ਨੇ, ਸੁੰਦਰ ਸਿੰਘ ਲੰਗਰ 'ਚ ਬੈਠਾ ਹੈ, ਲੰਗਰ 'ਚ ਬੈਠਾ ਹੈ। ਸਾਧ ਸੰਗਤ ਜੀ, ਮਹਾਰਾਜ ਰਾਜਾ ਸਾਹਿਬ ਨੇ ਆਵਾਜ਼ ਲਾਈ ਤੇ ਅੰਦਰ ਸੁੰਦਰ ਸਿੰਘ ਨੂੰ ਸੁਣਦੀ ਏ। ਆਵਾਜ਼ ਕੀ ਲਾਈ? ਕਹਿੰਦੇ ਭਾਈ ਜੇ ਕੋਈ ਸਾਡੀ ਆਵਾਜ਼ ਸੁਣਦਾ ਹੈ ਸਾਡੇ ਸਾਹਮਣੇ ਆਵੇ। ਅਕਾਲ ਪੁਰਖ ਤੋਂ, ਨਿਰੰਕਾਰ ਦੇ ਘਰ ਤੋਂ ਅੱਜ ਬਖਸ਼ਿਸ਼ਾਂ ਮਿਲਣੀਆਂ ਨੇ, ਜਿਹੜਾ ਸਾਹਮਣੇ ਆਏਗਾ ਨਾਮ ਵਿੱਚ ਰੰਗਿਆ ਜਾਏਗਾ। ਐਂ ਬੋਲਦੇ ਨੇ, ਨਾਮ ਵਿੱਚ ਰੰਗਿਆ ਜਾਏਗਾ ਜਿਹੜਾ ਸਾਹਮਣੇ ਆਏਗਾ। ਸਾਧ ਸੰਗਤ ਜੀ, ਉਸ ਵੇਲੇ ਸੁੰਦਰ ਸਿੰਘ ਨੂੰ ਜਦੋਂ ਸੁਣੀ ਨਾ ਕੰਨਾਂ 'ਚ ਆਵਾਜ਼, ਲੰਗਰ ਵਰਤਾਉਂਦਾ, ਇੰਨੇ ਸਾਲਾਂ ਦੀ ਗਰੀਬੀ ਨਾਲ ਜੂਝ ਰਿਹਾ, ਮਚਲਾ ਹੋ ਕੇ ਉੱਥੇ ਹੀ ਬਹਿ ਗਿਆ। ਕਹਿੰਦਾ ਮੈਂ ਕੀ ਕਰਨਾ, ਮੈਂ ਨਾਮ ਥੋੜੀ ਲੈਣਾ, ਮੈਨੂੰ ਤਾਂ ਮਾਇਆ ਚਾਹੀਦੀ, ਮਾਇਆ ਚਾਹੀਦੀ ਮੈਨੂੰ, ਨਾਮ ਤੋਂ ਮੈਂ ਕੀ ਕਰਾਉਣਾ। ਇੰਨੀ ਮਾੜੀ ਹਾਲਾਤ, ਇੰਨੀ ਗਰੀਬੀ 'ਚ ਜੂਝਿਆ, ਇੰਨਾ ਲੰਮਾ ਸਮਾਂ, ਕਹਿੰਦਾ ਰਾਜੇ ਦੇ ਸਾਹਮਣੇ ਮੈਂ ਜਾਣਾ ਹੀ ਨਹੀਂ। ਪਿਆਰ ਵੀ ਕਰਦਾ ਸੀ ਨਾ, ਜੇ ਪਿਆਰ ਕਰਦਾ ਸੀ ਆਮ ਤੋਂ ਖਾਸ, ਖਾਸ ਤੋਂ ਆਮ ਹੋ ਕੇ ਫੇਰ ਹੀ ਉੱਥੇ ਸੇਵਾ ਕਰੀ ਗਿਆ, ਦਰ ਨਹੀਂ ਛੱਡਣਾ। ਧਿਆਨ ਦਿਓ, ਕਹਿੰਦਾ ਦਰ ਨਹੀਂ ਮੈਂ ਛੱਡਣਾ। ਸਾਧ ਸੰਗਤ ਜੀ, ਉਸ ਵੇਲੇ ਰਾਜਾ ਸਾਹਿਬ ਕਹਿੰਦੇ ਫੇਰ ਆਵਾਜ਼ ਲਾਉਂਦੇ ਨੇ, ਜੇ ਕੋਈ ਮੇਰੀ ਆਵਾਜ਼ ਸੁਣਦਾ ਹੈ ਸਾਹਮਣੇ ਆਵੇ, ਦਰਗਾਹ ਤੋਂ ਬਖਸ਼ਿਸ਼ਾਂ ਆਈਆਂ, ਜਿਹੜਾ ਸਾਹਮਣੇ ਦਰਸ਼ਨ ਕਰੇਗਾ ਕਿ ਨਾਮ ਵਿੱਚ ਰੰਗਿਆ ਜਾਏਗਾ, ਨਾਮ ਵਿੱਚ ਰੰਗਿਆ ਜਾਏਗਾ ਜਿਹੜਾ ਸਾਹਮਣੇ ਆ ਕੇ ਦਰਸ਼ਨ ਕਰੇਗਾ। ਸੁਣਿਓ, ਉਸ ਵੇਲੇ ਸੁਣਾ ਤਾਂ ਹੁਣ ਰਾਜਾ ਸਾਹਿਬ ਸੁੰਦਰ ਸਿੰਘ ਨੂੰ ਹੀ ਰਹੇ ਨੇ, ਲੰਗਰ 'ਚ ਬੈਠਾ ਰਸੋਖਾਨੇ। ਫੇਰ ਚੁੱਪ ਕਰ ਗਿਆ। ਦੁਬਾਰਾ ਫੇਰ ਰਾਜਾ ਸਾਹਿਬ ਬੋਲਦੇ ਹੋ, ਭਾਈ ਆਓ, ਜੇ ਕੋਈ ਸਾਡੀ ਆਵਾਜ਼ ਸੁਣਦਾ ਹੈ, ਦਰਗਾਹੋਂ ਬਖਸ਼ਿਸ਼ਾਂ ਆਈਆਂ ਨੇ, ਆ ਜਾਵੇ ਸਾਹਮਣੇ, ਰੰਗਿਆ ਜਾਏਗਾ ਜਿਹੜਾ ਸਾਹਮਣੇ ਆਏਗਾ। ਸਾਧ ਸੰਗਤ ਜੀ, ਜਦੋਂ ਤੀਜੀ ਆਵਾਜ਼ ਮਾਰੀ, ਸਾਹਮਣੇ ਨਹੀਂ ਆਇਆ ਸੁੰਦਰ ਸਿੰਘ, ਸਾਹਮਣੇ ਨਹੀਂ ਆਇਆ। ਐਂ ਬੋਲਦਾ ਅੰਦਰੋਂ ਹੀ, ਲੰਗਰ ਦੇ ਅੰਦਰੋਂ ਆਵਾਜ਼ ਮਾਰਦਾ, ਕਹਿੰਦਾ ਰਾਜਾ ਸਾਹਿਬ ਜੀ ਮੈਨੂੰ ਤੁਹਾਡੀ ਆਵਾਜ਼ ਸੁਣਦੀ ਏ, ਮੈਂ ਨਹੀਂ ਆਉਣਾ। ਕਹਿੰਦੇ ਕਿਉਂ? ਕਹਿੰਦਾ ਮਹਾਰਾਜ ਜੇ ਮੈਂ ਤੁਹਾਡੇ ਸਾਹਮਣੇ ਆ ਗਿਆ ਤੁਸੀਂ ਤਾਂ ਨਾਮ ਦੇ ਰੰਗ ਵਿੱਚ ਰੰਗ ਦੋਗੇ। ਉਹ ਮਹਾਰਾਜ ਮੈਨੂੰ ਨਾਮ ਨਹੀਂ ਚਾਹੀਦਾ, ਮੈਨੂੰ ਤਾਂ ਮਾਇਆ ਚਾਹੀਦੀ ਏ। ਗਰੀਬੀ ਨਾਲ ਜੂਝਦੇ ਹਾਂ ਅਸੀਂ, ਗਰੀਬੀ ਨਾਲ ਜੂਝਦੇ ਹਾਂ, ਮੈਨੂੰ ਤਾਂ ਮਾਇਆ ਚਾਹੀਦੀ। ਸਾਧ ਸੰਗਤ ਜੀ, ਰਾਜਾ ਸਾਹਿਬ ਹੱਸਣ ਲੱਗ ਗਏ। ਬੋਲੋ ਸੰਗਤ ਦੇ ਚਰਨਾਂ 'ਚ ਬੇਨਤੀ, ਬਹਿ ਜਾਓ ਬਈ, ਸਟੇਜ ਤੇ ਮਾਇਆ ਨਾ ਲੈ ਕੇ ਆਓ ਕੋਈ ਵੀ, ਬਹਿ ਜਾਓ। ਰਾਜਾ ਸਾਹਿਬ ਬੋਲਦੇ ਨੇ, ਉਹ ਕਹਿੰਦੇ ਗੱਲ ਸੁਣ, ਆ ਜਾ, ਤੈਨੂੰ ਨਾਮ ਦੀ ਦਾਤ ਦਿੰਦੇ ਆ, ਵੇਖ ਕਿੰਨਾ ਆਨੰਦ ਏ। ਕਹਿੰਦਾ ਨਾ ਮਹਾਰਾਜ, ਬੱਚੇ ਭੁੱਖੇ ਮਰਦੇ ਨੇ, ਪਰਿਵਾਰ ਮੇਰਾ ਉਜੜਿਆ ਪਿਆ, ਗਰੀਬੀ ਨਾਲ ਜੂਝਦਾ। ਉਹ ਮਹਾਰਾਜ ਮੈਂ ਨਹੀਂ ਆਉਣਾ ਸਾਹਮਣੇ। ਮਹਾਰਾਜ ਕਹਿੰਦੇ ਆ ਤਾਂ ਸਹੀ, ਇੱਕ ਵਾਰੀ ਆ ਤਾਂ ਸਹੀ। ਕਹਿੰਦਾ ਮਹਾਰਾਜ ਜੇ ਮੈਂ ਤੁਹਾਡੇ ਸਾਹਮਣੇ ਆ ਗਿਆ ਤੁਸੀਂ ਤਾਂ ਨਾਮ ਦੇ ਰੰਗ ਵਿੱਚ ਐਸਾ ਰੰਗਣਾ ਮੁੜ ਕੇ ਸੁੱਧ ਬੁੱਧ ਹੀ ਨਹੀਂ ਰਹਿਣੀ, ਮੈਂ ਨਹੀਂ ਆਉਣਾ। ਰਾਜਾ ਸਾਹਿਬ ਕਹਿੰਦੇ ਅੱਛਾ। ਕਹਿੰਦੇ ਗੱਲ ਸੁਣ ਸੁੰਦਰ ਸਿੰਘਾ, ਐਡੇ ਲੰਮੇ ਸਮੇਂ ਤੋਂ ਇੰਨੀ ਗਰੀਬੀ ਨਾਲ ਜੂਝ ਕੇ ਉਹ ਤੂੰ ਫੇਰ ਵੀ ਮੇਰਾ ਦਰ ਨਹੀਂ ਛੱਡਿਆ। ਉਹ ਗੱਲ ਸੁਣ, ਚੱਲ ਮਾਇਆ ਲੈ ਲਈ ਤੂੰ, ਆ ਤਾਂ ਜਾ ਸਾਹਮਣੇ, ਮਾਇਆ ਲੈ ਲਈ ਤੂੰ। ਫੇਰ ਆਇਆ ਭੱਜਿਆ ਅੰਦਰੋਂ, ਸੁਣਿਓ, ਹੱਥ ਜੋੜ ਕੇ ਖੜ ਗਿਆ, ਮੱਥਾ ਟੇਕਿਆ। ਉਹ ਸੁੰਦਰ ਸਿੰਘਾ ਹੱਥ ਜੋੜ ਕੇ ਕੀ ਚਾਹੁੰਦਾ ਹੈ? ਕਹਿੰਦਾ ਮਹਾਰਾਜ ਹੁਣ ਤਾਂ ਮੇਰੇ ਤੇ ਐਡੀ ਗਰੀਬੀ ਆ ਗਈ, ਮੈਂ ਤੈਨੂੰ ਕਦੇ ਰਾਜਿਆ ਬੋਲ ਕੇ ਨਹੀਂ ਦੱਸਿਆ, ਕਈ ਵਾਰ ਪ੍ਰਸ਼ਾਦਾ ਵੀ ਤੇਰੇ ਲੰਗਰ ਚੋਂ ਛਕਣਾ ਪੈਂਦਾ, ਰੋਟੀ ਵੀ ਇੱਥੇ ਹੀ ਖਾ ਕੇ ਜਾਣਾ ਮੈਂ, ਨਾਮ ਨਹੀਂ ਚਾਹੀਦਾ। ਕਹਿੰਦਾ ਮਹਾਰਾਜ ਨਾਮ ਹੀ ਜਪ ਲਾਂਗੇ। ਉਹ ਤੁਸੀਂ ਆ ਵੇਖੋ ਤਾਂ ਸਹੀ ਮੇਰੇ ਘਰ ਦੇ ਹਾਲਾਤ ਕੀ ਨੇ। ਰਾਜਿਆ ਮੈਨੂੰ ਪਤਾ ਹੈ ਜੇ ਮੈਨੂੰ ਸੁੱਖ ਦਿੱਤੇ ਨੇ, ਮਾਇਆ ਦਿੱਤੀ, ਧਨਾੜ ਬਣਾਇਆ, ਉਹ ਵੀ ਤੂੰ, ਜੇ ਗਰੀਬੀ ਦਿੱਤੀ, ਰੋਟੀ ਰੋਟੀ ਨੂੰ ਮੁਥਾਜ ਕੀਤਾ, ਇਹ ਵੀ ਤੇਰੀਆਂ ਖੇਡਾਂ ਨੇ ਸਾਰੀਆਂ। ਪਰ ਰਾਜਿਆ ਮੈਂ ਤੇਰਾ ਦਰ ਨਹੀਂ ਛੱਡਣਾ, ਨਾ ਛੱਡਿਆ। ਮਹਾਰਾਜ ਕਹਿੰਦੇ ਅੱਛਾ। ਇੰਨੇ ਖੁਸ਼ ਹੋਏ ਰਾਜਾ ਸਾਹਿਬ, ਕਹਿੰਦੇ ਤੈਨੂੰ ਤੈਨੂੰ ਮਾਇਆ, ਤੈਨੂੰ ਨਾਮ ਨਹੀਂ ਚਾਹੀਦਾ? ਕਹਿੰਦੇ ਨਾ। ਮਾਇਆ ਚਾਹੀਦੀ? ਕਹਿੰਦੇ ਹਾਂ। ਰਾਜਾ ਸਾਹਿਬ ਕਹਿੰਦੇ ਅੱਛਾ ਲੈ ਕਰ ਝੋਲੀ। ਸੁਣਿਆ, ਕਹਿੰਦੇ ਕਰ ਝੋਲੀ। ਮਹਾਰਾਜ ਕਹਿੰਦੇ ਆਏ ਝੋਲੀ ਅੱਡ ਕੇ ਸੁੰਦਰ ਸਿੰਘ ਅੱਗੇ ਖੜਾ ਹੈ। ਰਾਜਾ ਸਾਹਿਬ ਕਹਿੰਦੇ ਮਾਇਆ ਲੈਣੀ? ਕਹਿੰਦੇ ਹਾਂ। ਕਹਿੰਦੇ ਇੱਕ ਲੱਖ ਰੁਪਈਆ ਦੇ ਦੀ, ਇੱਕ ਲੱਖ। ਕਹਿੰਦਾ ਬਾਬਾ ਜੀ, ਉਹ ਰਾਜਾ ਸਾਹਿਬ ਲੱਖ ਰੁਪਈਆ ਕੀ ਚੀਜ਼ ਹੈ, ਜਿੰਨੇ ਕਰੋੜਾਂ ਅਰਬਾਂ ਰੁਪਈਆ ਵੇਖਿਆ ਹੋਵੇ। ਕਹਿੰਦਾ ਮਹਾਰਾਜ ਲੱਖ ਰੁਪਈਆ ਹੁਣ ਦੇਵੋਗੇ ਸ਼ਾਮ ਤੱਕ ਚੱਲ ਜਾਣਾ ਇਹ ਤਾਂ, ਇੰਨਿਆਂ ਕੁ ਨਾਲ ਕੀ ਬਣਨਾ। ਸਾਧ ਸੰਗਤ ਜੀ, ਆਪਣੇ ਗੁਰੂ ਪੀਰ ਮਹਾਪੁਰਸ਼ ਤੋਂ ਦਾਅਵਾ ਠੋਕ ਕੇ ਉਹ ਮੰਗ ਸਕਦਾ ਹੈ ਜਿਹਨੇ ਆਪਣੇ ਗੁਰੂ ਪੀਰ ਦੇ ਬਚਨਾਂ ਤੇ ਪਹਿਰਾ ਦਿੱਤਾ ਹੋਵੇ।
ਐਦਾਂ ਹਰ ਇੱਕ ਥੋੜੀ ਮੰਗ ਸਕਦਾ। ਪਤਾ ਸੀ ਉਹਨੂੰ, ਭਾਵੇਂ ਮੈਂ ਗਰੀਬੀ ਨਾਲ ਜੂਝਿਆ ਪਰ ਮੈਂ ਦਰ ਨਹੀਂ ਛੱਡਿਆ ਰਾਜੇ ਦਾ। ਹੱਥ ਜੋੜ ਕੇ ਖੜਾ ਹੈ, ਕਹਿੰਦੇ ਲੱਖ ਰੁਪਈਆ ਦੇ ਦਈਏ। ਕਹਿੰਦੇ ਲੱਖ ਨਾਲ ਮੇਰਾ ਕੀ ਬਣਨਾ ਮਹਾਰਾਜ, ਮੇਰਾ ਨਹੀਂ ਕੁਛ ਵੀ ਬਣਨਾ ਲੱਖ ਨਾਲ। ਰਾਜਾ ਸਾਹਿਬ ਕਹਿੰਦੇ ਫੇਰ ਦੋ ਲੱਖ ਦੇ ਦਈਏ, ਦੋ ਲੱਖ ਰੁਪਈਆ ਤੇਰੀ ਝੋਲੀ ਪਾ ਦਈਏ, ਇੰਨੀ ਕਮਾਇਆ ਨਾਲ ਸਰਜੂ? ਕਹਿੰਦਾ ਮਹਾਰਾਜ ਸ਼ਾਮ ਤੱਕ ਇਹ ਵੀ ਵਰਤ ਜੂ, ਨਾ ਲੱਖ ਨਾਲ ਸਰਨਾ ਨਾ ਦੋ ਲੱਖ ਨਾਲ। ਕਹਿੰਦੇ ਹੋਰ ਕਿੰਨੀ ਚਾਹੀਦੀ ਫਿਰ, ਤੂੰ ਕਿੰਨੀ ਮੰਗਦਾ ਹੈ? ਝੋਲੀ ਅੱਡ ਕੇ ਕਹਿੰਦਾ ਕਹਿੰਦਾ ਰਾਜਾ ਸਾਹਿਬ ਜੇ ਇੰਨੇ ਸਾਲਾਂ ਬਾਅਦ ਦਿਆਲ ਹੋਇਆ, ਉਹ ਤੇਰੇ ਖਜ਼ਾਨਿਆਂ 'ਚ ਕਿਹੜਾ ਘਾਟਾ ਹੈ ਕੋਈ? ਜੇ ਮਾਇਆ ਦੇਣ ਲੱਗਾ ਹੈ ਇੰਨੀ ਕਮਾਇਆ ਦੇ ਦੇ, ਮੈਨੂੰ ਵਰਤਣ ਲੱਗਿਆ ਸੋਚਣਾ ਨਾ ਪਵੇ, ਇੰਨੀ ਕੁ ਦੇ ਦੇ। ਵੇਖੋ ਮੰਗਣ ਦਾ ਢੰਗ, ਮੈਨੂੰ ਕਦੇ ਹੱਥ ਨਾ ਕਿਸੇ ਅੱਗੇ ਅੱਡਣਾ ਪਵੇ। ਸਾਧ ਸੰਗਤ ਜੀ, ਉਸ ਵੇਲੇ ਰਾਜਾ ਸਾਹਿਬ ਆਖਣ ਲੱਗੇ ਕੀ ਚਾਹੁੰਦਾ ਹੈ? ਕਹਿੰਦਾ ਇੰਨੀ ਕਮਾਇਆ ਦੇ ਦਿਓ। ਰਾਜਾ ਸਾਹਿਬ ਜਦੋਂ ਤੁਸੀਂ ਮੇਰੀ ਝੋਲੀ ਭਰਤੀ ਨਾ, ਮੈਂ ਤੁਹਾਡੇ ਨਾਲ ਬਚਨ ਕਰਦਾ ਰਾਜਿਆ, ਮੈਨੂੰ ਤਾਂ ਤੂੰ ਸੁੱਖ ਦੇਵੇਂਗਾ, ਮਾਇਆ ਦੇਵੇਂਗਾ, ਆ ਤੇਰੇ ਘਰ 'ਚ ਖੜ ਕੇ ਮੈਂ ਬਚਨ ਕਰਦਾ, ਤੇਰੇ ਮੈਂ ਹਰਮੰਦਰ ਬਣਾਵਾਂਗਾ, ਤੇਰੇ ਵੱਡੇ ਵੱਡੇ ਮਹਿਲ ਬਣਾਵਾਂਗਾ ਮੈਂ। ਸਾਧ ਸੰਗਤ, ਰਾਜਾ ਸਾਹਿਬ ਕਹਿੰਦੇ ਜਾ ਫਿਰ ਸੁੰਦਰ ਸਿੰਘਾ, ਅੱਜ ਤੋਂ ਬਾਅਦ ਤੈਨੂੰ ਖਰਚਣ ਲੱਗਿਆ ਕਦੇ ਸੋਚਣਾ ਨਹੀਂ ਪਏਗਾ। ਸਾਧ ਸੰਗਤ, ਐਸੀ ਬਖਸ਼ਿਸ਼। ਦੋ ਦਿਨ ਲੰਘੇ, ਚਾਰ ਦਿਨ ਲੰਘੇ, ਦਸ ਦਿਨ ਲੰਘੇ, ਜਿਹੜੇ ਖੂਹ ਜਿਹੜੀ ਜ਼ਮੀਨ ਲੋਕਾਂ ਕੋਲ ਗਿਰਵੀ ਰੱਖਤੀ ਸੀ ਸਾਰੀ ਵਾਪਸ ਆਉਣ ਲੱਗ ਗਈ, ਬਰਕਤ ਪੈਣ ਲੱਗ ਗਈ, ਬਿਜ਼ਨਸ ਚੜਨ ਲੱਗ ਗਿਆ। ਇੰਨਾ ਬਿਜ਼ਨਸ ਚੜ ਗਿਆ, ਇੰਨੀ ਕਿਰਪਾ ਹੋ ਗਈ, ਮਾਇਆ ਰੱਖ ਰੱਖ ਕੇ ਭੁੱਲਦਾ, ਪਤਾ ਨਹੀਂ ਵੀ ਕਿੰਨੀ ਕਮਾਇਆ ਆ ਗਈ, ਐਡੀ ਜੈ ਜੈਕਾਰ। ਜਦੋਂ ਸੁੰਦਰ ਸਿੰਘ ਰਾਜਾ ਸਾਹਿਬ ਦੇ ਮਜਾਰੇ ਜਾਂਦਾ ਹੈ, ਇੱਕੋ ਗੱਲ ਕਹਿੰਦਾ ਬਸ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ,
ਬਦਲਦੀਆਂ ਤਕਦੀਰਾਂ ਨੇ, ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ।
ਜੋ ਵੀ ਦਰ ਤੇਰੇ ਤੇ ਆਇਆ, ਇਹ ਸੱਚ ਹੈ, ਜੋ ਵੀ ਦਰ ਤੇਰੇ ਤੇ ਆਇਆ ਬਦਲਦੀਆਂ ਤਕਦੀਰਾਂ ਨੇ, ਜੋ ਵੀ ਦਰ ਤੇਰੇ ਤੇ ਆਇਆ ਬਦਲਦੀਆਂ ਤਕਦੀਰਾਂ ਨੇ,
ਜੋ ਵੀ ਦਰ ਤੇਰੇ ਤੇ ਆਇਆ ਬਦਲਦੀਆਂ
ਆ
ਨੇ, ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ।
ਜਿਹੜਾ ਮਹਾਰਾਜ ਦੇ ਚਰਨਾਂ 'ਚ ਚਲਿਆ ਗਿਆ, ਤਕਦੀਰਾਂ ਬਦਲ ਕੇ ਰੱਖ ਦਿੱਤੀਆਂ। ਮਹਾਰਾਜ ਰਾਜਾ ਸਾਹਿਬ ਤਾਂ ਸੱਚਖੰਡ ਚਲੇ ਗਏ ਉੱਨੀ ਸੌ ਚਾਲੀ, ਸਰੀਰ ਛੱਡ ਗਏ। ਸੁੰਦਰ ਸਿੰਘ ਨੇ ਫਿਰ ਮਹਾਪੁਰਸ਼ਾਂ ਦੇ ਦਰਬਾਰ ਬਣਾਏ। ਤੁਸੀਂ ਕਦੇ ਮਜਾਰੇ ਜਾਇਓ, ਉੱਥੇ ਦਰਸ਼ਨ ਕਰਿਓ, ਬੜਾ ਸੋਹਣਾ ਦਰਬਾਰ ਬਣਿਆ ਹੈ। ਜਦੋਂ ਦਰਬਾਰ ਬਣ ਕੇ ਗੁੰਮਟ ਰੱਖਣ ਦੀ ਵਾਰੀ ਆਈ ਨਾ, ਗੁੰਮਟ ਬਣਾਉਣ ਦੀ, ਪੱਥਰ ਦਾ ਗੁੰਮਟ ਰੱਖਣ ਲੱਗੇ, ਪੱਥਰ ਦਾ। ਜਦੋਂ ਆਏ ਗੁੰਮਟ ਰੱਖਣ ਲੱਗੇ ਰਾਤ ਨੂੰ, ਫਿਰ ਸੁਪਨੇ ਵਿੱਚ ਰਾਜਾ ਸਾਹਿਬ ਨੇ ਸੁੰਦਰ ਸਿੰਘ ਨੂੰ ਆਖਿਆ, ਇੰਨੀ ਮਾਇਆ ਦਿੱਤੀ ਤੈਨੂੰ, ਘਾਟ ਨਹੀਂ ਕਿਸੇ ਚੀਜ਼ ਦੀ ਛੱਡੀ। ਉਹ ਗੱਲ ਸੁਣ, ਤੂੰ ਕਹਿੰਦਾ ਸੀ ਮੈਂ ਤੇਰੇ ਮਹਿਲ ਬਣਾਵਾਂਗਾ, ਤੇਰੇ ਦਰਬਾਰ ਬਣਾਵਾਂਗਾ, ਕਹਿੰਦੇ ਇੰਨੀ ਮਾਇਆ ਹੋ ਕੇ ਵੀ ਮੇਰੇ ਮੱਥੇ ਤੇ ਤੂੰ ਪੱਥਰ ਮੜਨ ਲੱਗਾ। ਇੱਥੇ ਪੱਥਰ ਨਹੀਂ, ਇੱਥੇ ਸੋਨੇ ਦੇ ਗੁੰਮਟ ਚਲਾ। ਦਿਨ ਚੜਿਆ, ਦੀਦਾਰ ਹੋ ਗਿਆ ਸੀ ਰਾਤ, ਭੱਜਿਆ ਗਿਆ ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਉੱਥੋਂ ਲਿਆਂਦੇ ਫਿਰ ਸੋਨੇ ਦੇ ਗੁੰਮਟ, ਸੋਨੇ ਦੇ ਕਲਸ, ਉਹ ਚੜਾਏ ਫਿਰ ਰਾਜਾ ਸਾਹਿਬ ਦੇ ਦਰਬਾਰ। ਸਾਧ ਸੰਗਤ ਜੀ, ਜਦੋਂ ਉਹ ਚੜਾਏ ਨੇ ਉੱਥੇ ਸੁੰਦਰ ਸਿੰਘ ਨੂੰ ਅੱਜ ਵੀ ਮਹਾਪੁਰਸ਼ ਬਾਬਾ ਜਵਾਹਰ ਜਵਾਹਰ ਦਾਸ ਜੀ ਮਹਾਰਾਜ, ਬਾਬਾ ਸਾਹਿਬ ਦਾਸ ਜੀ, ਬਾਬਾ ਜਵਾਹਰ ਦਾਸ ਜੀ ਦੀ ਪੰਜਵੀਂ ਪੀੜ੍ਹੀ ਚੋਂ ਰੱਬ ਦੇ ਪਿਆਰੇ ਮਹਾਪੁਰਸ਼ ਆਏ। ਧੰਨ ਮਹਾਰਾਜ ਰਾਜਾ ਸਾਹਿਬ ਐਸੀਆਂ ਬਖਸ਼ਿਸ਼ਾਂ ਕਰ ਗਏ ਉਹ ਸੁੰਦਰ ਸਿੰਘ ਤੇ। ਸਾਧ ਸੰਗਤ ਜੀ, ਐਡੀ ਭਾਵਨਾ ਨਾਲ ਸੁੰਦਰ ਸਿੰਘ ਸੇਵਾ ਕਮਾ ਗਿਆ, ਭਾਵੇਂ ਗਰੀਬੀ ਆ ਗਈ, ਭਾਵੇਂ ਲੰਗਰ ਚੋਂ ਰੋਟੀ ਖਾ ਕੇ ਗੁਜ਼ਾਰਾ ਕਰਨਾ ਕਰਨਾ ਪੈ ਗਿਆ, ਪਰ ਉਹਨੇ ਖਹਿੜਾ ਨਹੀਂ ਛੱਡਿਆ ਮਹਾਰਾਜ ਦੇ ਘਰ ਦਾ। ਬੰਦਾ ਹੈ ਹੀ ਉਹ ਜਿਹੜਾ ਬਚਨਾਂ ਤੇ ਫੁੱਲ ਚੜਾਵੇ। ਚੇਤੇ ਰੱਖਿਓ, ਜਿਹੜਾ ਭਾਵਨਾ ਬਣਾ ਕੇ ਲੋਕੀ ਤੋੜਨ ਵਾਲੇ ਬੜੇ ਆਉਂਦੇ ਨੇ, ਲੋਕੀ ਲੁੱਟਣ ਵਾਲੇ, ਤੋੜਨ ਵਾਲੇ, ਸ਼ੰਕਾ ਪਾਉਣ ਵਾਲੇ ਅੱਜ ਦੇ ਸਮੇਂ 'ਚ, ਉਹ ਗੁਰਮੁਖੋ, ਅੱਜ ਦੇ ਸਮੇਂ ਵਿੱਚ ਕਿਸੇ ਸਮਾਗਮ 'ਚ ਚਲੇ ਜਾਓ, ਸਾਧੂਆਂ ਦੀ ਨਿੰਦਿਆ ਤੋਂ ਗੱਲ ਸ਼ੁਰੂ ਹੁੰਦੀ ਤੇ ਨਿੰਦਿਆ ਤੇ ਆ ਕੇ ਮੁੱਕਦੀ। ਜਿਹੜੀਆਂ ਮੱਲਾਂ ਰੱਬ ਦੇ ਪਿਆਰੇ ਸਾਧੂਆਂ ਨੇ ਮਾਰੀਆਂ ਨੇ ਨਾ, ਉਹ ਮੱਲਾਂ ਨਹੀਂ ਕਿਸੇ ਤੋਂ ਵੱਜਣੀਆਂ। ਜਿਹੜਾ ਭਾਵਨਾ ਬਣਾ ਕੇ ਰਾਜਾ ਸਾਹਿਬ ਦੇ ਚਰਨਾਂ 'ਚ ਅੱਜ ਵੀ ਸਿਜਦੇ ਕਰਦਾ ਹੈ। ਆ ਭਾਈ ਨਰਿੰਦਰ ਸਿੰਘ ਹੋਣੀ ਬੈਠੇ ਨੇ, ਪੁੱਛੋ ਇਹਨਾਂ ਨੂੰ, ਪਿਛਲੇ ਸਾਲ ਇਹਨਾਂ ਨੇ ਲਾਇਆ ਆ ਪੈਟਰੋਲ ਪੰਪ, ਇੱਕ ਇੱਕ ਡੇਢ ਸਾਲ ਹੀ ਮੇਰੇ ਖਿਆਲ ਹੋਇਆ ਹੋਣਾ, ਇੱਕ ਡੇਢ ਸਾਲ। ਕੁਦਰਤੀ ਜਿੱਦਣ ਲੱਗਣਾ ਸੀ ਉਦਣ ਅਸੀਂ ਵੀ ਇੱਥੋਂ ਲੰਘੇ। ਰਾਜਾ ਸਾਹਿਬ ਦੇ ਨਾਂ ਦਾ ਪੂਰੇ ਵਰਲਡ ਵਿੱਚ ਇਹ ਪਹਿਲਾ ਪੈਟਰੋਲ ਪੰਪ ਹੈ। ਇਹ ਆਪਣਾ ਨਹੀਂ ਕਹਿੰਦੇ, ਰਾਜਾ ਸਾਹਿਬ ਦਾ ਹੀ ਕਹਿੰਦੇ ਵੀ ਰਾਜਾ ਸਾਹਿਬ ਦਾ ਹੈ।
ਐਸੀ ਐਸੀ ਮਹਾਰਾਜ ਦੀ ਕਿਰਪਾ ਹੈ। ਮੈਨੂੰ ਦੱਸਦੇ ਸੀ ਅੰਦਰ, ਕਹਿੰਦੇ ਤੀਜੇ ਨੰਬਰ ਤੇ ਆਇਆ ਸਾਡਾ ਪੈਟਰੋਲ ਪੰਪ, ਇੰਨੀ ਸੇਲ ਹੈ ਰੋਜ਼ ਦੀ, ਦਸ ਤੋਂ ਬਾਰਾਂ ਤੇਰਾਂ ਲੱਖ ਦੀ ਰੋਜ਼ ਦੀ ਸੇਲ। ਮੈਂ ਕਿਹਾ ਹੈ ਕਹਿੰਦਾ, ਕਹਿੰਦੇ ਰਾਜੇ ਦਾ। ਇਸੇ ਕਰਕੇ ਅਸੀਂ ਕੌਣ ਆ? ਅਸੀਂ ਤਾਂ ਨੌਕਰ ਆ। ਸਾਧ ਸੰਗਤ ਜੀ, ਜਿਹੜਾ ਭਾਵਨਾ ਨਾਲ ਜਾਂਦਾ ਹੈ ਨਾ, ਆ ਇੱਥੇ ਝੋਰੜਾਂ ਤੋਂ ਵੀ ਮਹਾਂਪੁਰਸ਼ ਆਏ ਨੇ, ਰਸੋਖਾਨੇ ਤੋਂ ਵੀ, ਮਜਾਰੇ ਤੋਂ ਵੀ, ਝਿੰਗੜਾਂ ਤੋਂ ਵੀ, ਕਿੱਥੋਂ ਕਿੱਥੋਂ ਉਹ ਉਹ ਕਮੇਟੀਆਂ ਗੁਰਮੁਖ ਰੱਬ ਦੇ ਪਿਆਰੇ। ਸਾਧ ਸੰਗਤ ਜੀ, ਮੈਂ ਤਾਂ ਇਹ ਬੇਨਤੀ ਕਰੀ ਸੀ ਸੰਗਤ ਦੇ ਚਰਨਾਂ 'ਚ, ਜਿਹੜੇ ਬਣਦੇ ਸਵਾਲੀ ਖਾਲੀ ਝੋਲੀਆਂ ਭਰਾਉਂਦੇ। ਨਾ ਚੇਅਰਮੈਨ ਸੀ, ਨਾ ਹੀ ਨਰਿੰਦਰ ਸਿੰਘ ਸੀ, ਚਾਰ ਭੈਣਾਂ ਸੀ, ਭੈਣਾਂ ਹੀ ਨੇ ਚਾਰ। ਇਹਨਾਂ ਦੀ ਮਾਤਾ ਨੇ ਫਿਰ ਉੱਥੇ ਜਾ ਕੇ ਸਿਜਦਾ ਕੀਤਾ ਸੀ। ਰਾਜਾ ਸਾਹਿਬ ਨੂੰ ਕਿਹਾ ਸੀ, ਮਹਾਰਾਜ ਕਿਰਪਾ ਕਰ ਦਿਓ, ਆ ਆ ਕੋਠੀਆਂ, ਆ ਮਹਿਲ, ਪੈਟਰੋਲ ਪੰਪ, ਜ਼ਮੀਨਾਂ ਚੇਅਰਮੈਨੀ ਤਾਂ ਇਹਨਾਂ ਕੋਲ ਹੁਣ ਆਈਏ, ਉਦੋਂ ਤਾਂ ਇੱਕ ਕਮਰੇ 'ਚ ਰਹਿ ਕੇ ਗੁਜ਼ਾਰਾ ਕੀਤਾ ਇਹਨਾਂ ਨੇ, ਇੱਕ ਕਮਰੇ 'ਚ। ਸਾਧ ਸੰਗਤ ਜੀ, ਐਡਾ ਪਰਿਵਾਰ ਇੱਕ ਕਮਰੇ 'ਚ, ਧੀਆਂ ਹੀ ਘਰ 'ਚ। ਰਾਜਾ ਸਾਹਿਬ ਦੇ ਚਰਨਾਂ 'ਚੋਂ ਫਿਰ ਮੰਗ ਮੰਗੀ ਸੀ ਇਹਨਾਂ ਦੀ ਮਾਂ ਨੇ। ਪਿਛਲੇ ਸਾਲ ਹੀ ਆਪਾਂ ਉਹਨਾਂ ਦਾ ਦੁਸ਼ਹਿਰਾ ਮਨਾਇਆ ਸੀ। ਰਾਜਾ ਸਾਹਿਬ ਤੋਂ ਮੰਗਿਆ ਸੀ, ਫੇਰ ਦਿੱਤਾ ਸੀ ਨਰਿੰਦਰ ਸਿੰਘ, ਇਹ ਚੇਅਰਮੈਨ ਆਇਆ। ਐਸੀਆਂ ਬਖਸ਼ਿਸ਼ਾਂ ਕੀਤੀਆਂ। ਫੇਰ ਇਹਨਾਂ ਦੀ ਮਾਤਾ ਨੇ ਕਿਹਾ, ਰਾਜਾ ਸਾਹਿਬ ਜੇ ਮੈਨੂੰ ਪੁੱਤ ਦਿੱਤੇ ਨੇ, ਹੁਣ ਮੈਨੂੰ ਘਰ ਵੀ ਚੱਜ ਦਾ ਦੇ ਦੇ। ਅੱਠ ਸਾਲ ਇਹਨਾਂ ਦੇ ਪਿਤਾ ਜੀ ਨੇ ਅਮਰੀਕਾ ਵਿੱਚ ਲਾਏ ਨੇ, ਕੱਖਾਂ ਤੋਂ ਲੱਖ ਤੇ ਲੱਖਾਂ ਤੋਂ ਕਰੋੜਾਂ, ਪਤਾ ਹੀ ਨਹੀਂ ਲੱਗਿਆ ਕਿਵੇਂ ਹੋ ਗਿਆ। ਸਾਧ ਸੰਗਤ ਜੀ, ਸਾਡੀਆਂ ਤੁਹਾਡੀਆਂ ਤਾਂ ਆ ਮਿਹਨਤਾਂ ਮੁਹਨਤਾਂ ਕੀ, ਲੋਕੀ ਕਰੋੜਾਂ ਰੁਪਈਆ ਕਮਾਉਂਦੇ ਨੇ, ਬਰਕਤਾਂ ਨਹੀਂ ਪੈਂਦੀਆਂ। ਤੇ ਕਈ ਐਸੇ ਘਰ ਵੇਖੇ ਨੇ ਜਿੱਥੇ ਦਿਨ ਰਾਤ ਨਾਮ ਜਪਿਆ ਜਾਂਦਾ ਹੈ, ਪੰਜ ਬੰਦਿਆਂ ਦਾ ਆਟਾ ਗੁੰਨਦੇ ਨੇ, ਵੀਹ ਵੀਹ ਬੰਦੇ ਰੋਟੀ ਖਾ ਜਾਂਦੇ ਨੇ, ਕੁਛ ਨਹੀਂ ਥੁੱਟਦਾ ਉੱਥੇ। ਬਖਸ਼ਿਸ਼ਾਂ ਨੇ। ਇਸੇ ਕਰਕੇ ਤਾਂ ਮੈਂ ਬੋਲਿਆ ਸੀ, ਜਿਹੜੇ ਬਣਦੇ ਸਵਾਲੀ ਖਾਲੀ ਝੋਲੀਆਂ ਭਰਾਉਂਦੇ, ਲੋਕੀ ਐਵੇਂ ਤਾਂ ਨਹੀਂ ਚੱਲ ਕੇ ਮਜਾਰੇ ਵਿੱਚ ਆਉਂਦੇ।
ਜਿਹੜੇ ਬਣਦੇ ਸਵਾਲੀ ਖਾਲੀ ਝੋਲੀਆਂ ਭਰਾਉਂਦੇ, ਲੋਕੀ ਐਵੇਂ ਤਾਂ ਨਹੀਂ ਚੱਲ ਕੇ ਮਜ਼ਾਰੇ ਵਿੱਚ ਆਉਂਦੇ।
ਉਹ ਲੋਕੀ ਐਵੇਂ ਤਾਂ ਨਹੀਂ ਚੱਲ ਕੇ ਮਜਾਰੇ ਵਿੱਚ ਆਉਂਦੇ। ਆਏ ਜਾਚਕ ਨੂੰ ਨਹੀਂ ਠੁਕਰਾਉਂਦਾ, ਜੋ ਉਹਦੇ ਕੋਲ ਆਵੇ ਚੱਲ ਕੇ। ਰਾਜਾ ਸਾਹਿਬ ਦਰ ਆਇਆ ਨੂਰ ਜਾਉਂਦਾ, ਤੂੰ ਦੇਖ ਲੈ ਦੁਬਾਰਾ ਮੱਲ ਕੇ।
ਰਾਜਾ ਦਰ ਆਇਆ ਨੂਰ ਜਿਉਂਦਾ, ਤੂੰ ਵੇਖ ਲੈ ਦੁਬਾਰਾ ਮੱਲ ਕੇ। ਰਾਜਾ ਸਾਹਿਬ ਦਰ ਆਇਆ ਨੂਰ ਜਿਉਂਦਾ, ਤੂੰ ਵੇਖ ਲੈ ਦੁਬਾਰਾ ਮੱਲ ਕੇ।
ਉਹ ਰੂਪ ਰੱਬ ਦਾ ਹੈ ਦੂਜਾ, ਐਵੇਂ ਹੁੰਦੀ ਨਹੀਂ ਜੇ ਪੂਜਾ।
ਰੂਪ ਰੱਬ ਦਾ ਹੈ ਦੂਜਾ, ਐਵੇਂ ਹੁੰਦੀ ਨੀ ਜੇ ਪੂਜਾ।
ਰੂਪ ਰੱਬ ਦਾ ਹਾਂ,
ਹੈ ਦੂਜਾ, ਐਵੇਂ ਹੁੰਦੀ ਨੀ ਜੀ ਪੂਜਾ।
ਰੂਪ ਰੱਬ ਦਾ ਹੈ ਦੂਜਾ, ਐਵੇਂ ਹੁੰਦੀ ਨਹੀਂ ਜੇ ਪੂਜਾ।
ਰੂਪ ਰੱਬ ਦਾ ਹੈ ਦੂਜਾ, ਐਵੇਂ ਹੁੰਦੀ ਨੀ ਜੇ ਪੂਜਾ।
ਆਪਾ ਸਾਧ ਕੇ ਸਾਧੂ ਅਖਵਾਉਂਦਾ, ਤੂੰ ਦੇਖ ਲੈ ਦੁਬਾਰਾ ਮੱਲ ਕੇ। ਰਾਜਾ ਸਾਹਿਬ ਦਰ ਆਇਆ ਨੂਰ ਜਿਉਂਦਾ, ਤੂੰ ਦੇਖ ਲੈ ਦੁਬਾਰਾ ਮੱਲ ਕੇ।
ਰਾਜਾ ਸਾਹਿਬ ਦਰ ਆਇਆ ਨੂਰ ਜਿਉਂਦਾ, ਤੂੰ ਵੇਖ ਲੈ ਦੁਬਾਰਾ ਮੱਲ ਕੇ। ਰਾਜਾ ਸਾਹਿਬ ਦਰ ਆਇਆ ਨੂਰ ਜਿਉਂਦਾ, ਤੂੰ ਵੇਖ ਲੈ ਦੁਬਾਰਾ ਮੱਲ ਕੇ।
ਇਹ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ। ਭਾਵਨਾ ਬਣਾ ਕੇ, ਸ਼ਰਧਾ ਬਣਾ ਕੇ ਅੱਜ ਵੀ ਜਿਹੜੇ ਸਿਜਦਾ ਕਰਦੇ ਨੇ, ਅੱਜ ਵੀ ਰਾਜਾ ਸਭ ਉਹਨਾਂ ਦੀਆਂ ਝੋਲੀਆਂ ਭਰਦੇ ਨੇ।